ਪਾਰਟੀ ਹੋ ਗਈ ਜਨਾਬ ਤੁਹਾਡੇ ਵੱਲ।
ਸਾਰੇ ਸ਼ਹਿਰ ਵਾਸੀ, ਸਾਰੇ ਵੋਟਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ।
ਸਤੀਸ਼ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਵੀ ਕੈਂਡੀਡੇਟਾਂ ਨੇ ਮਿਹਨਤ ਕੀਤੀ ਹੈ ਔਰ ਸੰਸਥਾਵਾਂ ਲਈ ਵਧੀਆ ਕੰਮ ਕਰਨਗੇ, ਉਹਨਾਂ ਦਾ ਹਮੇਸ਼ਾ ਤੋਂ ਹੀ ਸਾਥ ਦਿੱਤਾ ਜਾਊਗਾ ਪੇਰੈਂਟਸ ਐਸੋਸੀਏਸ਼ਨ ਦੇ ਤੌਰ ਤੇ। ਔਰ ਸ਼ਾਲੂ ਕਾਲੀਆ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਘਰ ਘਰ ਪਹੁੰਚੀ ਹੈ, ਇਹ ਤਾਰੀਫ ਦੇ ਕਾਬਲ ਹੈ। ਇੱਕ ਲੇਡੀਜ਼ ਹੋਣ ਦੇ ਨਾਤੇ ਉਹਨਾਂ ਨੇ ਹਰੇਕ ਵੋਟਰ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ।
Thank you ਜੀ, thank you. ਹਾਂਜੀ ਮੈਡਮ, ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਮੁਬਾਰਕਾਂ। ਕੀ ਕਹਿਣਾ ਚਾਹੋਗੇ, ਤੁਸੀਂ ਟੌਪ 5 ਚ ਆਏ ਹੋ?
ਮੈਂ ਸਭ ਤੋਂ ਪਹਿਲਾਂ ਆਪਣੇ ਵੋਟਰਸ ਤੇ ਸਪੋਰਟਰਸ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਇੰਨਾ ਭਰੋਸਾ ਕੀਤਾ ਤੇ ਆਪਣੀਆਂ ਕੀਮਤੀ ਵੋਟਸ ਦੇ ਕੇ ਮੈਨੂੰ ਕਾਮਯਾਬ ਕੀਤਾ।
ਕੀ ਪਲੈਨਿੰਗ ਨੇ ਤੁਹਾਡੇ ਫਿਊਚਰ ਦੇ ਵਿੱਚ?
ਮੈਂ ਉਹਨਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੀ ਹਾਂ ਕਿ ਮੈਂ ਇਸ ਸੰਸਥਾਵਾਂ ਲਈ ਆਪਣੀ ਜ਼ਿੰਮੇਵਾਰੀਆਂ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ ਤੇ ਇਹ ਇੱਕ ਇਤਿਹਾਸਿਕ ਪਲ ਹੈ। ਇਹ ਮੇਰੀ ਜਿੱਤ ਨਹੀਂ ਹੈ, ਮੇਰੀ ਸਾਰੀ ਭੈਣਾਂ ਦੀ ਜਿੱਤ।
ਇਹ ਸਾਰਾ ਤੁਹਾਡਾ ਫਰੈਂਡ ਸਰਕਲ ਆਇਆ ਜੀ ਗਿੱਧਾ ਪਾਉਣ ਵਾਸਤੇ?
ਇਹ ਸਾਰੇ ਫਰੈਂਡ ਸਰਕਲ ਹੈ ਜੀ।
ਢੋਲ ਢੋਲ ਬੁਲਾ ਲਿਆ ਜੀ ਤੁਸੀਂ?
ਉਹ ਤੁਸੀਂ ਮੰਗਵਾਓਗੇ, ਇਹ ਭਰਾ ਮੰਗਵਾਉਣਗੇ।
ਬੇਦੀ ਸਾਹਿਬ, ਤੁਸੀਂ ਪਰਫਾਰਮ ਕੀਤਾ ਹੈ, ਕੀ ਕਹਿਣਾ ਚਾਹੋਗੇ?
Thank you so much ਜੀ। ਮੈਂ ਆਪਣੇ ਸਾਰੇ ਸਪੋਰਟਰਾਂ ਦਾ, ਸਾਰੇ ਪਰਿਵਾਰ ਦਾ, ਸਾਰੇ ਜਿਨ੍ਹਾਂ ਨੇ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਵੋਟ ਉਹਨਾਂ ਨੇ ਮੇਰੇ ਬਹੁਤ ਹੀ ਪੂਜਨੀਏ ਮੇਰੇ ਸਵਰਗੀ ਦਾਦਾ ਜੀ ਸ਼੍ਰੀ ਕ੍ਰਿਸ਼ਨ ਮੁਰਾਰੀ ਬੇਦੀ ਜੀ ਦੇ ਨਾਮ ਤੇ ਵੋਟ ਪਾਈ। ਉਹਨਾਂ ਨੂੰ ਇਹ ਸ਼ਰਧਾਂਜਲੀ ਦਿੱਤੀ ਕਿ ਉਹਨਾਂ ਦੇ ਪੋਤੇ ਨੂੰ ਇੰਨੀ ਵਧੀਆ ਲੀਡ ਦਵਾਈ। ਮੇਰੇ ਪਿਤਾ ਸ਼੍ਰੀ ਰਜਨੀਸ਼ ਬੇਦੀ ਜੀ ਦਾ ਸਾਥ ਦਿੱਤਾ। ਸਾਰੇ ਸ਼ਹਿਰ ਨੇ ਮੈਨੂੰ ਬਹੁਤ ਆਸ਼ੀਰਵਾਦ ਦਿੱਤਾ। ਬਹੁਤ ਬਹੁਤ ਲੱਖ ਲੱਖ ਧੰਨਵਾਦ ਕਰਦਾ ਆਪਣੇ ਸਾਰੇ ਭਰਾਵਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਬਹੁਤ ਵੋਟ ਪਾਈ। ਬਹੁਤ ਬਹੁਤ ਧੰਨਵਾਦ।
ਹਾਂਜੀ ਮਨੀਸ਼ ਜੀ, ਕੀ ਕਹਿਣਾ ਚਾਹੋਗੇ ਤੁਹਾਡੀ ਪਰਫਾਰਮੈਂਸ?
ਮੈਂ ਤੁਹਾਡਾ ਪਹਿਲਾਂ thank you ਕਰਦਾ। ਤੁਸੀਂ ਸਾਨੂੰ ਸਾਰਿਆਂ ਨੂੰ ਲਾਈਵ ਪੂਰੇ ਰਿਜ਼ਲਟ ਵੀ ਸਾਰੇ ਖੰਨੇ ਸ਼ਹਿਰ ਨੂੰ ਲਾਈਵ ਦਿਖਾਏ। ਸਾਰੇ ਵੋਟਰਸ ਨੂੰ ਬੜਾ ਕਰੇਜ਼ ਹੈ ਇਸ ਇਲੈਕਸ਼ਨ ਦੇ ਰਿਜ਼ਲਟਸ ਦਾ ਤੇ ਮੈਂ ਸਾਰੇ ਵੋਟਰਸ ਦਾ ਬੜਾ thanks ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ ਔਰ ਥਰਡ ਪੋਜੀਸ਼ਨ ਤੇ ਲਿਆਂਦਾ ਔਰ ਸਾਡੇ ਗਰੁੱਪ ਨੂੰ ਮੈਂਡੇਟ ਦਿੱਤਾ, ਉਹਦਾ ਬਹੁਤ ਧੰਨਵਾਦ ਕਰਦਾ।
ਥੋੜ੍ਹੀ ਜਿਹੀ ਇੱਕ ਰਾਊਂਡ ਹਲੇ ਸਾਡਾ ਬਾਕੀ ਆ, ਸਾਨੂੰ ਆਸ ਆ ਸਾਡਾ ਗਰੁੱਪ
ਆਲਮੋਸਟ ਰਿਜ਼ਲਟ ਆ ਚੁੱਕੇ ਨੇ ਜੀ, ਆਲਮੋਸਟ ਰਿਜ਼ਲਟ ਤਾਂ ਆ ਚੁੱਕੇ।
ਆਲਮੋਸਟ ਆ ਚੁੱਕੇ 8 ਰਾਊਂਡ ਦੇ, ਪਰ ਇੱਕ ਰਾਊਂਡ ਰਹਿੰਦਾ। ਸਾਨੂੰ ਆਸ ਆ ਸਾਡੇ ਸੀਏ ਸਾਹਿਬ ਜਿਹੜੇ ਰਕੇਸ਼ ਜੀ ਨੇ, ਉਹ ਥੋੜ੍ਹਾ ਜਿਹਾ ਮਾਰਜਨ 'ਤੇ ਚੱਲਦੇ ਪਏ ਨੇ ਔਰ ਹੋ ਸਕਦਾ ਵੀ ਉਹ ਵਿੱਚ ਆ ਜਾਣ, ਤਾਂ ਜੋ ਸ਼ਹਿਰ ਨੇ ਸਾਨੂੰ ਫਤਵਾ ਦਿੱਤਾ ਹੈ ਸਾਡੇ ਗਰੁੱਪ ਨੂੰ, ਉਹ ਫਤਵਾ ਸ਼ਾਇਦ ਪੂਰਾ ਹੋ ਜਾਵੇ।
Thank you ਜੀ, thank you so much. ਹਾਂਜੀ ਮਹਿਤਾ ਸਾਹਿਬ, ਤੁਸੀਂ ਪਰਫਾਰਮ ਕੀਤਾ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਜੋ ਇੱਥੇ ਸਟਾਫ ਹੈ, ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਦਾ thanks ਕਰਦਾ ਔਰ ਐਡਮਿਨਿਸਟ੍ਰੇਸ਼ਨ ਦਾ ਕਿ ਬੜਾ ਅੱਛਾ ਅਰੇਂਜਮੈਂਟ ਸੀ, ਸਾਰਾ ਕੁਝ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਅੱਛਾ ਹੋਇਆ ਤੇ ਸਾਰਿਆਂ ਨੂੰ ਬਹੁਤ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕ।
ਹਾਂਜੀ ਸੰਜੂ ਜੀ, ਕੰਗ੍ਰੈਚੁਲੇਸ਼ਨ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ AV18 ਵੱਲੋਂ, ਕੀ ਕਹਿਣਾ ਚਾਹੋਗੇ?
Thank you, thank you, thank you. ਬਹੁਤ ਵਧੀਆ ਜੀ, ਪੀਸਫੁਲੀ ਹੋਇਆ ਜੋ ਵੀ ਇਲੈਕਸ਼ਨ ਹੋਇਆ ਹੈ ਸਾਡਾ। ਜੋ ਸ਼ਹਿਰ ਦੀ ਆਵਾਜ਼ ਸੀ, ਉਹਨਾਂ ਨੇ ਆਪਣਾ ਰਿਜ਼ਲਟ ਦੇ ਦਿੱਤਾ ਸਾਨੂੰ।
ਠੀਕ ਹੈ ਜਨਾਬ, thank you ਜੀ, thank you so much.